ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪਲਾਜੋ ਦੀ ਕਟਿੰਗ ਕਰਾਂਗੇ ਤੇ ਪਲਾਜੋ ਦੀ ਕਟਿੰਗ ਲਈ ਅਲੱਗ-ਅਲੱਗ ਮੈਥਡ ਹੁੰਦੇ ਨੇ, ਤਾਂ ਅੱਜ ਆਪਾਂ ਲੂਜ਼ ਪਲਾਜੋ ਕਟਿੰਗ ਕਰਨੀ ਹੈਗੀ। ਸਾਡੇ ਕੋਲ ਇਹ ਨਾਪ ਹੈ, ਇਸ ਨਾਪ ਦੇ ਅਕੋਰਡਿੰਗ ਅਸੀਂ ਨੇ ਪਲਾਜੋ ਦੀ ਕਟਿੰਗ ਕਰਨੀ ਹੈ। ਤੇ ਜਿਵੇਂ ਕਿ ਗਰਮੀਆਂ ਦਾ ਮੌਸਮ ਆਪਾਂ ਨੂੰ ਲੂਜ਼ ਪਲਾਜੋ ਬਹੁਤ ਹੀ ਵਧੀਆ ਲੱਗਦਾ ਹੈ, ਤਾਂ ਇਸ ਲਈ ਆਪਾਂ ਅੱਜ ਲੂਜ਼ ਪਲਾਜੋ ਦੀ ਕਟਿੰਗ ਕਰਨੀ ਹੈ। ਸਭ ਤੋਂ ਪਹਿਲਾਂ ਅਸੀਂ ਨੇ ਇਸ ਤਰ੍ਹਾਂ ਇੱਕ ਕੱਪੜਾ ਲਿਆ ਤੇ ਇਸ ਦੀਆਂ ਅਸੀਂ ਨੇ ਚਾਰ ਤਹਿਆਂ ਲਗਾਈਆਂ ਨੇ। ਦੇਖੋ, ਇੱਕ, ਦੋ, ਤਿੰਨ ਤੇ ਚਾਰ। ਇਸ ਤਰ੍ਹਾਂ ਅਸੀਂ ਨੇ ਚਾਰ ਤਹਿਆਂ ਦੇ ਵਿੱਚ ਬਰਾਬਰ ਫੋਲਡ ਕਰ ਲਿਆ ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਸਭ ਤੋਂ ਪਹਿਲਾਂ ਉੱਪਰ ਵਾਲੇ ਨਿਸ਼ਾਨ ਲਗਾਵਾਂਗੇ। ਦੇਖੋ, ਜਿਸ ਤਰ੍ਹਾਂ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀ ਇਲਾਸਟਿਕ ਹੁੰਦੀ ਹੈ, ਉਸ ਇਲਾਸਟਿਕ ਦੇ ਅਕੋਰਡਿੰਗ ਹੀ ਆਪਾਂ ਨੇ ਨਿਸ਼ਾਨ ਉੱਪਰ ਵਾਲੇ ਲਗਾਉਣੇ ਨੇਗੇ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਉੱਪਰ ਨਿਸ਼ਾਨ ਲਗਾਉਣਾ, ਜਿਵੇਂ ਕਿ ਸਾਡੇ ਕੋਲ ਇਹ ਡੇਢ ਇੰਚ ਵਾਲਾ ਹੈ, ਡੇਢ ਇੰਚ ਵਾਲਾ ਇਲਾਸਟਿਕ ਹੈ। ਤਾਂ ਇਸ ਤਰ੍ਹਾਂ ਆਪਾਂ ਨੇ ਜਾਂ ਤਾਂ ਤੁਸੀਂ ਨੇ ਇਲਾਸਟਿਕ ਰੱਖ ਕੇ ਹੀ ਨਿਸ਼ਾਨ ਲਗਾ ਲੈਣਾ ਹੈਗਾ, ਜਾਂ ਫਿਰ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਜਿਵੇਂ ਕਿ ਇੱਥੇ ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਦੋ ਇੰਚ ਆਪਾਂ ਨੇ ਉੱਪਰੋਂ ਛੱਡਣਾ ਹੈਗਾ। ਦੋ ਇੰਚ ਵਾਲਾ ਨਿਸ਼ਾਨ ਆਪਾਂ ਨੇ ਉੱਪਰ ਲਗਾ ਲਿਆ ਤੇ ਇਸ ਨੂੰ ਹੁਣ ਆਪਾਂ ਨੇ ਸਿੱਧਾ ਕਰ ਦੇਣਾ ਹੈਗਾ। ਇਹ ਦੋ ਇੰਚ ਤੇ ਅਸੀਂ ਨੇ ਨਿਸ਼ਾਨ ਲਗਾਇਆ ਜੀ। ਦੋ ਇੰਚ ਤੇ ਅਸੀਂ ਨੇ ਨਿਸ਼ਾਨ ਲਗਾ ਲਿਆ ਤੇ ਉਸ ਤੋਂ ਬਾਅਦ ਹੁਣ ਸਾਡੇ ਕੋਲ ਇਸ ਦੀ ਲੰਬਾਈ ਹੈ ਜਿਹੜੀ ਉਹ ਪੈਂਤੀ ਇੰਚ ਹੈ, ਤਾਂ ਅਸੀਂ ਨੇ ਪੈਂਤੀ ਇੰਚ ਤਿਆਰ ਰੱਖਣਾ ਹੈ। ਅਸੀਂ ਨੇ ਇਹ ਵਾਲਾ ਨਿਸ਼ਾਨ ਹੈ ਜਿਹੜਾ, ਦੇਖੋ ਪੈਂਤੀ ਇੰਚ ਦਾ ਨਿਸ਼ਾਨ ਹੈ ਜਿਹੜਾ, ਉਹ ਇਸ ਤੋਂ ਨੀਚੇ ਲਗਾਉਣਾ ਹੈਗਾ, ਜਿਵੇਂ ਕਿ ਤੁਹਾਨੂੰ ਦਿਖਾਈ ਦੇ ਰਿਹਾ। ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਕਰ ਲੈਂਦੇ ਹਾਂ। ਦੇਖੋ, ਇੱਥੇ ਅਸੀਂ ਨੇ ਇੰਚੀ ਟੇਪ ਰੱਖਣਾ ਤੇ ਇਸ ਤੋਂ ਬਾਅਦ ਹੁਣ ਅਸੀਂ ਪੈਂਤੀ ਇੰਚ ਤੇ ਨਿਸ਼ਾਨ ਲਗਾਵਾਂਗੇ। ਇਹ ਕੱਪੜਾ ਥੋੜ੍ਹਾ ਅਸੀਂ ਇੱਧਰ ਕਰ ਦਿੰਦੇ ਹਾਂ ਤਾਂ ਕਿ ਤੁਹਾਨੂੰ ਆਸਾਨੀ ਨਾਲ ਦਿਸ ਸਕੇ। ਇਹ ਸਾਡੇ ਕੋਲ ਪੈਂਤੀ ਇੰਚ ਇੱਥੇ ਬਣਦਾ, ਪੈਂਤੀ ਇੰਚ ਤੇ ਅਸੀਂ ਨੇ ਨਿਸ਼ਾਨ ਲਗਾਉਣਾ ਤੇ ਉਸ ਤੋਂ ਬਾਅਦ ਦੋ ਇੰਚ ਅਸੀਂ ਨੇ ਫੋਲਡਿੰਗ ਵਾਸਤੇ ਛੱਡ ਦੇਣਾ ਹੈਗਾ ਇਸ ਤਰ੍ਹਾਂ। ਹੁਣ ਇਹ ਨਿਸ਼ਾਨ ਨੇ ਜਿਹੜੇ ਇਹਨਾਂ ਨੂੰ ਮਿਲਾ ਦੇਵਾਂਗੇ।
ਇਸ ਤਰ੍ਹਾਂ ਦੋ ਇੰਚ ਅਸੀਂ ਨੇ ਇੱਧਰੋਂ ਛੱਡਿਆ ਤੇ ਦੋ ਇੰਚ ਅਸੀਂ ਨੇ ਇੱਧਰੋਂ ਛੱਡਿਆ। ਜੋ ਫਾਲਤੂ ਕੱਪੜਾ ਹੋਊਗਾ ਨੀਚੇ, ਉਹਨੂੰ ਅਸੀਂ ਨੇ ਕੱਟ ਕਰ ਦੇਣਾ। ਤਾਂ ਹੁਣ ਅਸੀਂ ਨਿਸ਼ਾਨ ਉੱਪਰ ਲਗਾਵਾਂਗੇ ਇਸ ਤਰ੍ਹਾਂ। ਅਲੱਗ-ਅਲੱਗ ਮੈਥਡਸ ਨਾਲ ਨੇ ਜਿਹੜੇ ਉਹ ਪਲਾਜੋ ਕੱਟੇ ਜਾਂਦੇ ਨੇ। ਤਾਂ ਆਪਾਂ ਲੂਜ ਪਲਾਜੋ ਦੀ ਕਟਿੰਗ ਕਰ ਰਹੇ ਹਾਂ, ਤਾਂ ਇਸ ਵਾਸਤੇ ਅਸੀਂ ਨੇ ਪਹਿਲਾਂ ਕੀ ਕਰਨਾ ਹੈਗਾ, ਹਿੱਪ ਦੇ ਅਕੋਰਡਿੰਗ ਨਹੀਂ ਕੱਟਾਂਗੇ ਇਹ ਆਪਾਂ। ਅਗਲੀ ਵਾਰ ਨੈਕਸਟ ਵੀਡੀਓ ਦੇ ਵਿੱਚ ਦਿਖਾ ਦਾਂਗੇ ਤੁਹਾਨੂੰ ਪਲਾਜੋ ਵੀ ਕਮਰ ਦੇ ਅਨੁਸਾਰ ਕਿਵੇਂ ਕੱਟੇ ਜਾਂਦੇ। ਤਾਂ ਫਿਲਹਾਲ ਆਪਾਂ ਪੱਟ ਦੇ ਅਨੁਸਾਰ ਕੱਟ ਰਹੇ ਹੈਗੇ। ਤਾਂ ਅਸੀਂ ਦੇਖਣਾ ਹੈਗਾ, ਇੱਥੇ ਨਿਸ਼ਾਨ ਲਗਾਵਾਂਗੇ ਅਸੀਂ ਪੱਟ ਦਾ। ਪਹਿਲਾਂ ਅਸੀਂ ਨੇ ਹਿੱਪ ਦੇਖਣੀ ਹੈ। ਹਿੱਪ ਹੈ ਸਾਡੇ ਕੋਲ ਅਠੱਤੀ ਇੰਚ। ਹੁਣ ਆਪਾਂ ਨੇ ਕੀ ਕਰਨਾ, ਹਿੱਪ ਦੇ ਵਿੱਚ ਦਸ ਇੰਚ ਦਾ ਆਪਾਂ ਨੇ ਮਾਰਜਨ ਲੈਣਾ ਹੈਗਾ। ਜਿਵੇਂ ਕਿ ਆਪਾਂ ਇੱਥੇ ਦੇਖ ਸਕਦੇ ਹੈਗੇ, ਸਾਡੇ ਕੋਲ ਇੱਥੇ ਬਣਦਾ ਅਠੱਤੀ ਇੰਚ। ਇਹ ਸਾਡੇ ਕੋਲ ਅਠੱਤੀ ਇੰਚ ਬਣ ਰਿਹਾ। ਅਠੱਤੀ ਦੇ ਵਿੱਚ ਆਪਾਂ ਨੇ ਅੱਠ ਇੰਚ, ਸੌਰੀ, ਦਸ ਇੰਚ ਮਾਰਜਨ ਪਾਉਣਾ ਹੈਗਾ, ਤਾਂ ਸਾਡੇ ਕੋਲ ਬਣ ਗਿਆ ਇੱਥੇ ਅਠਤਾਲੀ। ਤਾਂ ਹੁਣ ਅਠਤਾਲੀ ਨੂੰ ਆਪਾਂ ਨੇ ਚਾਰ 'ਤੇ ਡਿਵਾਈਡ ਕਰਨਾ, ਮਤਲਬ ਚੌਥਾ ਹਿੱਸਾ ਕਰਨਾ ਹੈਗਾ। ਤਾਂ ਇਸ ਤਰ੍ਹਾਂ ਆਪਾਂ ਨੇ ਇੰਚੀ ਟੇਪ ਨੂੰ ਕਰ ਲੈਣਾ ਅਤੇ ਉਸ ਤੋਂ ਬਾਅਦ ਇਹਦੀਆਂ ਚਾਰ ਤਹਿਆਂ ਬਣਾਉਣੀਆਂ। ਚਾਰ ਦਾ ਮਤਲਬ ਇਹ ਚਾਰ 'ਤੇ ਡਿਵਾਈਡ ਹੋ ਗਿਆ, ਚੌਥਾ ਹਿੱਸਾ ਇਹਦਾ ਬਣ ਗਿਆ ਇਸ ਤਰ੍ਹਾਂ। ਦੇਖੋ, ਹੁਣ ਸਾਡੇ ਕੋਲ ਜੋ ਸਿਰੇ ਵਾਲਿਆਂ ਨੂੰ ਦੇਖਣਾ, ਇਹ ਸਾਡੇ ਕੋਲ ਬਾਰਾਂ ਇੰਚ ਆ ਗਿਆ। ਹਿੱਪ ਸਾਡੇ ਕੋਲ ਅਠੱਤੀ ਇੰਚ ਸੀ ਅਤੇ ਅਸੀਂ ਨੇ ਇਹਦਾ ਚੌਥਾ ਹਿੱਸਾ ਕਰਕੇ ਬਾਰਾਂ ਇੰਚ ਕੱਢ ਲਿਆ। ਅਤੇ ਇਹ ਹਿੱਪ ਦੇ ਅਕੋਰਡਿੰਗ ਹੀ ਆਪਾਂ ਨੇ ਆਸਣ ਰੱਖਣਾ ਹੈਗਾ। ਹਿੱਪ ਦੇ ਅਕੋਰਡਿੰਗ ਆਪਾਂ ਆਸਣ ਰੱਖਾਂਗੇ, ਇਹ ਗੱਲ ਧਿਆਨ 'ਚ ਰੱਖਣੀ ਹੈ। ਤਾਂ ਇੱਥੇ ਆਪਾਂ ਨਿਸ਼ਾਨ ਲਗਾ ਲਵਾਂਗੇ ਬਾਰਾਂ ਇੰਚ 'ਤੇ। ਜੋ ਇਹ ਨਿਸ਼ਾਨ ਹੈ ਦੋ ਇੰਚ ਦਾ ਆਪਾਂ ਨੇ ਇੱਥੇ ਲਗਾਇਆ ਸੀ, ਇਹ ਤੋਂ ਨੀਚੇ ਲਗਾਉਣਾ, ਇਹ ਗੱਲ ਯਾਦ ਰੱਖਣੀ ਹੈ। ਅਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਪੱਟ ਦਾ ਨਿਸ਼ਾਨ ਦੇਖਣਾ ਹੈ। ਚੌਦਾਂ ਇੰਚ ਸਾਡੇ ਕੋਲ ਤਿਆਰ, ਆਪਾਂ ਚੌਦਾਂ ਇੰਚ 'ਤੇ ਹੁਣ ਨਿਸ਼ਾਨ ਲਗਾਵਾਂਗੇ। ਇਹ ਬਣਦਾ ਸਾਡੇ ਕੋਲ ਇੱਥੇ ਚੌਦਾਂ ਇੰਚ। ਚੌਦਾਂ ਇੰਚ ਦੇ ਵਿੱਚ ਆਪਾਂ ਨੇ ਦੋ ਇੰਚ ਲੂਜ਼ਿੰਗ ਪਾਣੀ ਹੈ, ਇੱਥੇ ਇਹ ਲੂਜ਼ਿੰਗ ਪੈ ਜੂਗੀ। ਤਾਂ ਹੁਣ ਆਪਾਂ ਨੇ ਜੋ ਪਹਿਲਾਂ ਨਿਸ਼ਾਨ ਲਗਾਇਆ ਸੀ ਇਹ ਚੌਦਾਂ ਇੰਚ ਵਾਲਾ, ਪਹਿਲਾਂ ਇਹਨੂੰ ਮਿਲਾ ਲਾਂਗੇ। ਆਹ ਵਾਲੇ ਨਿਸ਼ਾਨ ਨੂੰ ਮਿਲਾਣਾ ਇਸ ਤਰ੍ਹਾਂ। ਤਾਂ ਫਿਰ ਜਿਹੜਾ ਇਹ ਦੋ ਇੰਚ ਵਾਲਾ ਆਪਣੀ ਲੂਜ਼ਿੰਗ ਸੀ, ਇਹਨੂੰ ਥੋੜ੍ਹੀ ਜਿਹੀ ਆਪਾਂ ਨੇ ਗੁਲਾਈ ਦੇ ਦੇਣੀ ਹੈ, ਬਿਲਕੁਲ ਹਲਕੀ ਗੁਲਾਈ ਦੇਣੀ ਹੈ। ਜੇਕਰ ਜ਼ਿਆਦਾ ਗੁਲਾਈ ਦਿੱਤੀ ਗਈ ਤਾਂ ਇਹ ਉੱਪਰੋਂ ਥੋੜ੍ਹਾ ਜਿਹਾ ਉੱਪਰ ਖਿੱਚਾ ਪੈਣ ਲੱਗ ਜੂਗਾ। ਤਾਂ ਇਹ ਆਪਾਂ ਨੇ ਨਿਸ਼ਾਨ ਨੇ ਜਿਹੜੇ ਉਹ ਲਗਾ ਲਏ ਨੇ। ਤੇ ਹੁਣ ਉਸ ਤੋਂ ਬਾਅਦ ਆਪਾਂ ਇਹ ਲੂਜ ਪਲਾਜੋ ਕਟਿੰਗ ਕਰ ਰਹੇ ਹਾਂ, ਤਾਂ ਜਿਹੜੀਆਂ ਆਪਣੀ ਮੂਹਰੀ ਹੋਊਗੀ ਉਹ ਵੀ ਲੂਜ ਹੋਊਗੀ। ਇਹਨਾਂ ਨੇ ਦਸ ਇੰਚ ਤਿਆਰ ਰੱਖੀ ਹੈ ਮੂਹਰੀ, ਨਾਪ ਹੈ ਜਿਹੜਾ ਦਸ ਇੰਚ ਹੈ। ਤਾਂ ਹੁਣ ਦਸ ਇੰਚ ਤਿਆਰ ਹੈ, ਤਾਂ ਆਪਾਂ ਦਸ ਇੰਚ ਤੇ ਇੱਥੇ ਨਿਸ਼ਾਨ ਲਗਾ ਲਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹ ਤਿਆਰ ਰੱਖੀ ਹੈ ਦਸ ਇੰਚ, ਤਾਂ ਇਹਦੇ ਵਿੱਚ ਆਪਾਂ ਦੇਖ ਕੇ ਆਪਣੇ ਹਿਸਾਬ ਨਾਲ ਲੂਜਿੰਗ ਦੇ ਦਾਂਗੇ। ਜਿਵੇਂ ਆਪਾਂ ਨੇ ਇੱਥੇ ਬਾਰਾਂ ਤੇ ਨਿਸ਼ਾਨ ਲਗਾ ਲਿਆ। ਹੁਣ ਜੋ ਆਸਣ ਵਾਲਾ ਨਿਸ਼ਾਨ ਹੈ ਤੇ ਇਹ ਵਾਲਾ ਨਿਸ਼ਾਨ ਹੈ, ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ ਹੈਗਾ। ਜਿਸ ਤਰ੍ਹਾਂ ਇਹ ਸਾਡੇ ਕੋਲ ਇਹ ਸ਼ੇਪ ਵਾਲੀ ਫੱਟੀ ਹੈ, ਇਹਦੇ ਨਾਲ ਅਸੀਂ ਨੇ ਮਿਲਾ ਦੇਣਾ ਇਸ ਤਰ੍ਹਾਂ। ਬਿਲਕੁਲ ਸਿੰਪਲ ਪਲਾਜੋ ਜਿਹੜਾ ਆਪਾਂ ਉਹ ਕੱਟ ਰਹੇ ਹਾਂ। ਹੁਣ ਆਪਾਂ ਸਾਰੇ ਨਿਸ਼ਾਨ ਨੇ ਜਿਹੜੇ ਉਹ ਲਗਾ ਲਏ ਨੇ ਤੇ ਹੁਣ ਆਪਾਂ ਨੇ ਕਟਿੰਗ ਕਰਨੀ ਹੈਗੀ। ਜੋ ਨਿਸ਼ਾਨ ਲਗਾਏ ਹੋਏ ਨੇ ਇਹਨਾਂ ਤੇ ਹੀ ਆਪਾਂ ਕਟਿੰਗ ਕਰਾਂਗੇ। ਇੱਥੇ ਧਿਆਨ ਰੱਖਣਾ ਆਪਾਂ ਨੇ ਬਿਲਕੁਲ ਸਿੱਧਾ ਨਹੀਂ ਕੱਟਾਂਗੇ, ਥੋੜ੍ਹਾ ਜਿਹਾ ਆਪਾਂ ਇਹਨੂੰ ਤਿਰਛਾ ਕੱਟਣਾ ਇੱਥੋਂ, ਤਾਂ ਕਿ ਫੋਲਡਿੰਗ ਦੇ ਵਿੱਚ ਕੋਈ ਵੀ ਪ੍ਰੋਬਲਮ ਆਪਾਂ ਨੂੰ ਨਾ ਆਵੇ। ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਤਿਰਛਾ ਲੈ ਕੇ ਜਾਵਾਂਗੇ। ਇੱਥੋਂ ਥੋੜ੍ਹਾ ਜਿਹਾ ਆਪਾਂ ਇਹਨੂੰ ਤਿਰਛਾ ਕੱਟਣਾ ਹੈਗਾ ਇਸ ਤਰ੍ਹਾਂ। ਤਾਂ ਹੁਣ ਆਪਾਂ ਨੇ ਇਸ ਤਰ੍ਹਾਂ ਕੱਟ ਲਿਆ ਤੇ ਥੋੜ੍ਹੀ ਜਿਹੀ ਆਪਾਂ ਨੇ ਜੋ ਅਗਲਾ ਪੀਸ ਹੋਊਗਾ ਇਹਦੇ ਵਿੱਚ ਢਾਲ ਪਾਣੀ ਹੈ ਇੱਕ ਇੰਚ ਦੀ। ਪਹਿਲਾਂ ਦੋਨੋਂ ਪੀਸ ਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਢਾਲ ਪਾਣੀ ਹੈਗੀ, ਜਿਵੇਂ ਕਿ ਇੱਥੇ ਅਸੀਂ ਨੇ ਇੱਕ ਇੰਚ ਤੇ ਨਿਸ਼ਾਨ ਲਗਾਇਆ। ਫੱਟੀ ਰੱਖ ਕੇ ਥੋੜ੍ਹਾ ਜਿਹਾ ਇਹਨੂੰ ਤਿਰਛਾ ਇਸ ਤਰ੍ਹਾਂ ਕੱਟ ਲੈਣਾ। ਇਸ ਤਰ੍ਹਾਂ। ਹੁਣ ਅਸੀਂ ਨੇ ਧਿਆਨ ਰੱਖਣਾ, ਜਿਸ ਸਾਈਡ ਅਸੀਂ ਨੇ ਢਾਲ ਪਾਈ ਹੈ ਇਹ ਅੱਗੇ ਹੋਣਾ ਚਾਹੀਦਾ ਹੈਗਾ, ਇਹ ਸਾਈਡ ਅੱਗੇ ਹੋਣੀ ਚਾਹੀਦੀ ਹੈ, ਅਗਲਾ ਪੀਸ ਬਣੂਗਾ ਇਹ। ਹੁਣ ਅਸੀਂ ਨੇ ਪਲਾਜੋ ਦੀ ਕਟਿੰਗ ਕਰ ਲਈ ਤੇ ਨਾਲ ਦੀ ਨਾਲ ਹੁਣ ਆਪਾਂ ਨੇ ਸਟਿਚ ਕਰਨਾ ਇਹਨੂੰ। ਹੁਣ ਆਪਾਂ ਨੇ ਇਹਦੀ stitching ਕਰਨੀ ਹੈ ਜੀ। ਦੇਖੋ, ਇਸ ਤਰ੍ਹਾਂ ਇਹ ਕਟਿੰਗ ਹੋ ਗਈ। ਤਾਂ ਹੁਣ ਆਪਾਂ ਨੇ ਜੋ ਆਸਣ ਵਾਲੇ ਦੇ ਨਿਸ਼ਾਨ ਲਗਾਏ ਸੀ, ਕਟਿੰਗ ਕੀਤੀ ਸੀ ਤੇ ਹੁਣ ਆਪਾਂ ਨੇ ਇੱਥੇ ਇਹਨੂੰ ਸਟਿਚ ਕਰਨਾ ਇਸ ਤਰ੍ਹਾਂ। ਸਾਡੇ ਕੋਲ ਉਲਟ ਕੱਪੜਾ ਇਹ। ਬਿਲਕੁਲ ਲੂਜ ਪਲਾਜੋ ਆਪਾਂ ਜੋ ਸਟਿਚ ਕਰ ਰਹੇ ਹਾਂਗੇ।
ਆਸਣ ਵਾਲੀਆਂ ਜੋ ਸੀਨ ਸੀ ਅਸੀਂ ਨੇ ਉਹ ਲਗਾ ਲਈਆਂ ਨੇ। ਤਾਂ ਹੁਣ ਅਸੀਂ ਇਹ ਸਾਈਡ ਵਾਲੀਆਂ ਸੀਨ ਨੇ ਜਿਹੜੀਆਂ ਇਹ ਲਗਾਉਣੀਆਂ ਨੇ। ਇਹ ਆਪਾਂ ਇੱਥੋਂ ਸਟਾਰਟ ਕਰਾਂਗੇ, ਪਹਿਲਾਂ ਇੱਧਰ ਜਾਵਾਂਗੇ ਤੇ ਫਿਰ ਇੱਧਰ।
ਤੁਸੀਂ ਪਹਿਲਾਂ ਇਹ ਵਾਲੀ ਮਤਲਬ ਇੱਥੋਂ ਨੀਚੋਂ ਵੀ ਜੇ ਫੋਲਡ ਕਰਨਾ ਪਹਿਲਾਂ ਇੱਥੋਂ ਵੀ ਕਰ ਸਕਦੇ ਹੋ, ਜੇ ਬਾਅਦ 'ਚ ਕਰਨਾ ਤਾਂ ਬਾਅਦ 'ਚ ਕਰ ਲਓ। ਤਾਂ ਇਹ ਵਾਲੀਆਂ ਸੀਨ ਲਗਾਉਣ ਤੋਂ ਬਾਅਦ ਹੁਣ ਅਸੀਂ ਨੇ ਨੀਚੇ ਤੋਂ ਫੋਲਡ ਕਰਨਾ ਹੈ। ਜਿਵੇਂ ਕਿ ਅਸੀਂ ਨੇ ਇਹ ਦੋ ਇੰਚ ਦੇ ਨਿਸ਼ਾਨ ਲਗਾਇਆ ਸੀ, ਇਹ ਦੋ ਇੰਚ ਅਸੀਂ ਫੋਲਡ ਕਰਾਂਗੇ। ਫੋਲਡ ਕਰਨ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਇੱਥੇ ਪ੍ਰੈਸ ਵੀ ਕਰ ਸਕਦੇ ਹੋ ਤਾਂ ਕਿ ਇਹ ਸੀਨ ਹੈ ਜਿਹੜੀ ਇਸ ਤਰ੍ਹਾਂ ਬੈਠ ਸਕੇ। ਤਾਂ ਹੁਣ ਅਸੀਂ ਨੇ ਇਸ ਸੀਨ ਨੂੰ ਇਸ ਤਰ੍ਹਾਂ ਫੈਲਾਉਣਾ ਹੈਗਾ ਅਤੇ ਇੱਥੋਂ ਹੀ ਅਸੀਂ ਦੋ ਇੰਚ ਜਿੱਥੇ ਤੱਕ ਨਿਸ਼ਾਨ ਲਗਾਇਆ ਸੀ ਉੱਥੇ ਤੱਕ ਇਸ ਤਰ੍ਹਾਂ ਫੋਲਡ ਕਰਨਾ ਹੈ, ਇਸ ਤਰ੍ਹਾਂ ਬਰਾਬਰ ਕਰਕੇ। ਦੋਨੋਂ ਸਾਈਡ 'ਤੇ ਇਸ ਤਰ੍ਹਾਂ ਅਸੀਂ ਸੀਨ ਲਗਾ ਦੇਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਸੀਂ ਇਹ ਵਾਲੀਆਂ ਸੀਨ ਨੇ ਜਿਹੜੀਆਂ ਲਗਾ ਲਈਆਂ, ਨੀਚੋਂ ਫੋਲਡ ਕਰ ਲਿਆ। ਹੁਣ ਆਪਾਂ ਉੱਪਰੋਂ ਫੋਲਡ ਕਰਨਾ ਹੈਗਾ, ਇਲਾਸਟਿਕ ਪਾਵਾਂਗੇ।
ਇਲਾਸਟਿਕ ਪਾਉਣ ਤੋਂ ਪਹਿਲਾਂ ਆਪਾਂ ਨੇ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਫੋਲਡ ਕਰਨਾ ਹੈ ਉੱਪਰੋਂ, ਤਾਂ ਕਿ ਧਾਗੇ ਨਿਕਲਣੇ ਬੰਦ ਹੋ ਜਾਣ। ਇਸ ਤਰ੍ਹਾਂ ਅੱਧੇ ਅੱਧਾ ਕਿ ਅੱਧੇ ਨਾਲੋਂ ਵੀ ਘੱਟ, ਬਿਲਕੁਲ ਥੋੜ੍ਹਾ ਜਿਹਾ, ਤਾਂ ਕਿ ਤੁਹਾਨੂੰ ਇਲਾਸਟਿਕ ਪਾਣੀ ਆਸਾਨ ਰਹੇ। ਇਹ ਆਪਾਂ ਇਸ ਲਈ ਕਰ ਰਹੇ ਹਾਂ। ਇਲਾਸਟਿਕ ਪਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਜੇਕਰ ਆਪਾਂ ਪਹਿਲਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਕੱਪੜੇ ਨੂੰ ਬਿਲਕੁਲ ਢਿੱਲਾ ਰੱਖਣਾ ਆਪਾਂ ਨੇ। ਹਾਂਜੀ, ਹੁਣ ਅਸੀਂ ਨੇ ਇਹ ਵਾਲੀ ਸੀਨ ਲਗਾ ਲਈ ਤੇ ਇਲਾਸਟਿਕ ਪਾਵਾਂਗੇ ਇਹਦੇ ਵਿੱਚ। ਇਲਾਸਟਿਕ ਦਾ ਮੇਜ਼ਰਮੈਂਟ ਹੈ ਜਿਹੜਾ ਉਹ ਕਮਰ ਦੇ ਅਕੋਰਡਿੰਗ ਹੋਊਗਾ। ਕਮਰ ਸਾਡੇ ਕੋਲ ਚੌਂਤੀ ਇੰਚ ਹੈ ਤੇ ਚੌਂਤੀ ਦੇ ਵਿੱਚ ਅਸੀਂ ਨੇ ਦਸ ਇੰਚ ਦੀ ਲੂਜ਼ਿੰਗ ਪਾਣੀ ਹੈ ਤੇ ਉਹਦੇ ਵਿੱਚ ਅਸੀਂ ਨੇ ਚਾਰ ਚਾਰ ਨਾਲ ਡਿਵਾਈਡ ਕਰ ਦੇਣਾ, ਤਾਂ ਸਾਡੇ ਕੋਲ ਗਿਆਰਾਂ ਇੰਚ ਆ ਜਾਂਦਾ ਹੈਗਾ। ਤਾਂ ਗਿਆਰਾਂ ਇੰਚ ਤਾਂ ਇਸ ਤਰ੍ਹਾਂ ਅਸੀਂ ਨੇ ਰੱਖ ਕੇ ਗਿਆਰਾਂ 'ਤੇ ਨਿਸ਼ਾਨ ਲਗਾਇਆ ਤੇ ਫੋਲਡ ਕਰਕੇ ਅਸੀਂ ਨੇ ਮਤਲਬ ਕਿ ਬਾਈ ਇੰਚ ਬਣ ਗਿਆ। ਤਾਂ ਅਸੀਂ ਇਹਦੇ ਵਿੱਚ ਇਹ ਪਲਾਸਟਿਕ ਪਾਵਾਂਗੇ। ਥੋੜ੍ਹੀ ਜਿਹੀ ਇੱਕ ਇੰਚ ਦੀ ਅਸੀਂ ਨੇ ਲੂਜਿੰਗ ਦੇਣੀ ਹੈ ਤਾਂ ਕਿ ਇੱਥੇ ਸੀਨ ਲਗਾਵਾਂਗੇ ਜਿਹੜਾ ਉਹਦੇ ਵਿੱਚ ਚਲਾ ਜਾਊਗਾ। ਗਿਆਰਾਂ ਇੱਥੇ ਤੱਕ ਬਣਦਾ ਤੇ ਥੋੜ੍ਹਾ ਜਿਹਾ ਅਸੀਂ ਨੇ ਅੱਧਾ ਇੰਚ ਜ਼ਿਆਦਾ ਰੱਖਣਾ ਤਾਂ ਕਿ ਇਹ ਸੀਨ ਦੇ ਵਿੱਚ ਚਲਾ ਜਾਊਗਾ। ਅਸੀਂ ਨੇ ਇੱਥੇ ਜੋੜ ਲੈਣਾ ਇਹਨੂੰ। ਇਸ ਤਰ੍ਹਾਂ ਇਹਨੂੰ ਜੋੜ ਲਵਾਂਗੇ ਇਹਦੇ ਉੱਤੇ ਰੱਖ ਕੇ।
ਇਸ ਤਰ੍ਹਾਂ ਅਸੀਂ ਨੇ ਸੀਨ ਲਗਾਣੀ ਇਹਦੇ ਉੱਤੇ ਉੱਤੇ, ਬਿਲਕੁਲ ਇਲਾਸਟਿਕ ਦੇ ਉੱਤੇ ਨਹੀਂ ਹੋਣੀ ਚਾਹੀਦੀ, ਕੱਪੜੇ ਤੇ ਹੀ ਲਗਾਵਾਂਗੇ ਅਸੀਂ। ਇਲਾਸਟਿਕ ਸਾਈਡ ਤੇ ਹੋਣਾ ਚਾਹੀਦਾ, ਇਹਦੇ ਉੱਤੇ ਨਹੀਂ ਹੋਣੀ ਚਾਹੀਦੀ ਸੀਨ। ਹਾਂਜੀ, ਦੇਖ ਸਕਦੇ ਹੋ ਤੁਸੀਂ ਕਿ ਹੁਣ ਆਪਾਂ ਨੇ ਇਲਾਸਟਿਕ ਪਾ ਲਈ ਹੈ। ਇਹ ਆਪਾਂ ਨੇ ਸੀਨ ਨਹੀਂ ਲਗਾਈ ਸੀ ਤੇ ਦੇਖੋ ਇਹ ਸਾਰੇ ਕਿਤੇ ਇਸ ਤਰ੍ਹਾਂ ਘੁੰਮਣੇ ਚਾਹੀਦੇ ਨੇ ਇਲਾਸਟਿਕ। ਤਾਂ ਹੁਣ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਸੀਨ ਲਗਾਣੀ ਹੈ ਇਸ ਤਰ੍ਹਾਂ। ਇਹ ਤੁਸੀਂ ਕਿਸੇ ਦੀ ਹੈਲਪ ਨਾਲ ਲਗਾ ਸਕਦੇ ਹੋ, ਇਹ ਕਿਸੇ ਨੂੰ ਕਹੋ ਵੀ ਇੱਥੋਂ ਖਿੱਚ ਸਕਦੇ ਨੇ ਉਹ, ਤਾਂ ਵੀ ਇਹ ਇਸ ਤਰ੍ਹਾਂ ਆਸਾਨੀ ਨਾਲ ਲੱਗ ਸਕਦੀ ਹੈ।
ਤਾਂ ਇਲਾਸਟਿਕ ਅਸੀਂ ਨੇ ਪਾ ਲਈ ਇਸ ਤਰ੍ਹਾਂ। ਪਲਾਜੋ ਬਣ ਕੇ ਤਿਆਰ ਹੋ ਚੁੱਕਿਆ ਜੀ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ।